ਸਰਬੰਨ ਬਨੂ ਸਜਾਏ ਖਾਲਸਾ ਬਾਜਨਾ ਦੇ ਸਭ ਬਹੁਤ ਬਤਾਇਆ ਦੂਸਰਾ ਵਿਸਾਖੀ ਦੇ ਦਿਹਾੜੇ ਦੇ ਉੱਤੇ ਖਾਲਸੇ ਦੇ ਜਨਮ ਦਿਹਾੜੇ ਦੇ ਉੱਤੇ ਸਾਡੇ ਅਮਰਸਰ ਸਾਹਿਬ ਅਨੰਦਪੁਰ ਸਾਹਿਬ ਤੇ ਜੰਧੂਮਾ ਸਾਹਿਬ ਇੱਕੋ ਦਿਨ 13258 ਪੁਰਾਣੀ ਗੁਰੂ ਵਾਲੇ ਬਣ ਸਾਡਾ ਟੀਚਾ ਸੀ ਐਸ ਕੇ ਕੇ ਸਾਰਿਆਂ ਨੂੰ ਅਨੰਦਪੁਰ ਸਾਹਿਬ ਇਕੱਠੇ ਕੀਤਾ ਜਾਵੇ ਪਰ ਕੋਸ਼ਿਸ਼ਾਂ ਇੰਨਾ ਬਣ ਗਈਆਂ ਉਹਦੇ ਕਰਕੇ ਇਹ ਅਮਰ ਸੰਚਾਰ ਵੱਖ-ਵੱਖ ਜ਼ੋਨਾਂ ਦੇ ਵਿੱਚ ਤੇ ਨਾਲ-ਨਾਲ ਦੇ ਵਿੱਚ ਕੀਤੇ ਗਏ। ਸੂਪਰ ਵੰਦਕਾਂ ਨੂੰ ਵੀ ਤੇ ਪ੍ਰਚਾਰਕਾਂ ਨੂੰ ਵੀ ਜਿਨ੍ਹਾਂ ਨੇ ਦੇ ਵਿੱਚ ਆਪਣਾ ਯੋਗਦਾਨ ਪਾਇਆ ਉਹ ਸਾਰੇ ਵਧਾਈ ਦੇ ਪਾਤਰੀ। ਇੱਕ ਜਿਹੜੀ ਅੱਜ ਅਹਿਮ ਤੌਰ ਤੇ ਪ੍ਰੈਸ ਕਾਨਫਰੰਸ ਰੱਖੀ ਸੀ। ਉਹ ਰੱਖੀ ਆ ਬੰਦੀ ਸਿੰਘਾਂ ਦੇ ਮਸਲੇ ਦੇ ਵਿੱਚ। ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ ਰਾਜਵਾਨ ਤੇ ਉਹਨਾਂ ਦੇ ਨਾਲ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ ਮੈਂ ਥੋੜੀ ਜਿਹੀ ਤੁਹਾਡੇ ਨਾਲ ਡਿਟੇਲ ਵੀ ਸਾਂਝੀ ਕਰਨੀ ਚਾਹੁੰਦਾ ਤੇ ਮੈਂ ਨਾਲ ਦੀ ਨਾਲ ਪ੍ਰਾਈਮ ਨੇਸ਼ਨ ਆਫ ਇੰਡੀਆ ਤੇ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਉਹਨਾਂ ਨੂੰ ਵੀ ਇਹ ਐਜੈਕਟਿਵ ਦੇ ਵਿੱਚ ਅੱਜ ਸਾਡਾ ਡਿਸਕਸ ਹੋਇਆ ਕਿ ਉਹਨਾਂ ਨੂੰ ਵੀ ਇੱਕ ਅਪੀਲ ਕੀਤੀ ਜਾ ਰਹੀ ਹੈ ਇਸ ਨੰਬਰ ਕਾਰ ਦੇ ਉੱਤੇ ਉਹ ਮੈਂ ਤੁਹਾਡੇ ਨਾਲ ਬਾਅਦ ਨਾਲ ਸਾਂਝੀ ਕਰਦਾ ਕਿਉਂਕਿ ਇਹ ਜਿਹੜਾ ਟ੍ਰਾਇਲ ਸੀਗਾ ਇਹ 27 7 2007 ਨੂੰ ਕੰਕਲੂਡ ਹੋਇਆ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਣ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਫਾਂਸੀ ਦੀ ਸਜ਼ਾ ਭਾਈ ਨਸੀਬ ਸਿੰਘ 10 ਸਾਲ ਦੀ ਕੈਦ ਭਾਈ ਗੁਰਮੀਤ ਸਿੰਘ ਜੀ ਭਾਈ ਲਖਵਿੰਦਰ ਸਿੰਘ ਜੀ ਦੇ ਭਾਈ ਸ਼ਮਸ਼ੇਰ ਸਿੰਘ ਜੀ ਨੂੰ ਉਮਰ ਕੈਦ ਹੋਈ ਸੀ 12 10 3010 ਨੂੰ ਇਹ ਭਾਈ ਰਾਜੋਵਾਨਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹ ਕਨਫਰਮ ਹੋ ਚੁੱਕੀ ਗਈ ਕਿਉਂਕਿ ਉਹਨਾਂ ਨੇ ਕੋਈ ਅਪੀਲ ਨਹੀਂ ਸੀ ਪਾਈ ਆਲਰੇਡੀ ਕੋਰਟ 'ਚ ਵੀ ਉਹਨੇ ਕਨਫੈਸ਼ਨ ਕੀਤਾ ਤੇ ਉੱਤੇ ਅਪੀਲ ਨਹੀਂ ਪਾਈ ਇਸ ਕਰਕੇ ਉਹ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਕਨਫਰਮ ਕਰ ਦਿੱਤੀ ਗਈ ਬਾਕੀ ਜਿਹੜੀਆਂ ਪੀਨਾ ਸੀ ਉਹ ਵੱਖੋ-ਵੱਖਰੇ ਸਮੇਂ ਵੱਖਰੀਆਂ-ਵੱਖਰੀਆਂ ਸੁਣੀਆਂ ਗਈਆਂ ਤੇ ਇਸੇ ਤਰਜ਼ ਤੇ 5 ਜਨਵਰੀ 2011 ਨੂੰ ਭਾਈ ਰਾਜਵਾਨਾ ਸਾਹਿਬ ਨੂੰ 31 ਮਾਰਚ 2012 ਨੂੰ ਫਾਂਸੀ ਦੇਣ ਲਈ ਡੇਟ ਨੈਕਚਰ ਕੀਤੀ ਗਈ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ 25 ਜਨਵਰੀ 12 ਨੂੰ ਇੱਕ ਮਾਰਸੀ ਪटीशन ਪਾਈ ਸੀ ਮੇਨ ਵਾਈਲ ਪੰਜਾਬ ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ ਮੋੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ ਉਹਨਾਂ ਨੇ ਯਤਨ ਕਰਕੇ ਇਹ ਜਿਹੜੀ ਫਾਂਸੀ ਦੀ ਸਜ਼ਾ ਸੀ ਇਹ ਰੋਕ ਦਿੱਤੀ ਗਈ ਤੇ ਜਿਹੜੀ ਅਸੀਂ ਮਰਸੀ ਪਟੀਸ਼ਨ ਪਾਈ ਸੀ ਉਹਦੇ ਉੱਤੇ 283212 ਨੂੰ ਇਹ ਮੈਂ ਤਾਂ ਤੁਹਾਡੇ ਧਿਆਨ 'ਚ ਲਿਆ ਰਿਹਾ ਤਾਂ ਕਿ ਰੂਪ ਰੂਹ ਹੋ ਸਕੇ ਵੀ ਕਿੱਦਾਂ ਇਹ ਕੇਸ ਜਿਹੜਾ ਲੰਮਕਦਾ ਆ ਰਿਹਾ 28312 ਨੂੰ ਗ੍ਰਾਹਕ ਵਿਭਾਗ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਤੇ ਪੱਕੀ ਸਟੇਲ ਆਈ। ਫਿਰ 27 9 2019 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਹੁਣ ਵੀ ਉਹ ਹੀ ਪ੍ਰਧਾਨ ਮੰਤਰੀ ਸਤਕਾਰਯੋਗ ਮੋਦੀ ਸਾਹਿਬ ਜੀ ਨੇ ਇੱਥੇ ਇੱਕ ਪੱਤਰ ਲਿਖ ਕੇ ਧੰਨ ਸਹਿਬ ਸਤਿਗੁਰੂ ਸ੍ਰੀ ਗੁਰੂ ਅਨੰਦ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 550 ਉਹ ਸ਼ਤਾਬਦੀ ਦੇ ਰੂਪ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਭਾਈ ਰਾਜਾ ਜੌਹਰਨਾਬਬ ਦੀ ਤੇ ਦੂਸਰੇ ਜਿਹਨਾਂ ਨੂੰ ਉਮਰ ਕੈਦ ਹੋਈ ਆ ਉਹਦੇ ਵਿੱਚ ਤਬਦੀਲੀ ਕੀਤੀ ਜਾਊਗੀ ਪਰ ਅਫਸੋਸ ਨਾ ਕਹਿਣਾ ਪੈਂਦਾ ਕਿ ਉਹ ਲਾਗੂ ਨਹੀਂ ਕੀਤੀ ਉਸ ਫੈਸਲੇ ਤੋਂ ਸਰਕਾਰ ਜਿਹੜੀ ਉਹ ਮੰਨ ਕਰ ਹੋ ਗਈ ਫਿਰ 220 ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੁਪਰੀਮ ਕੋਰਟ ਦੇ ਵਿੱਚ ਕਿ ਇਹ ਜਿਹੜੀ ਆਰਟੀਕਲ 21 ਤਹਿਤ ਜਿਹੜੀ ਆ ਇਹ ਜਿਹੜੇ ਮੌਲਿਕ ਫੰਡਾਮੈਂਟਲ ਰਾਈਟ ਆ ਉਹਨਾਂ ਦੀ ਉਲੰਘਣਾ ਆ ਇਹ 2020 ਚ ਦਾਇਰ ਕੀਤੀ ਗਈ ਫਿਰ ਇਹਦਾ ਜਿਹੜਾ ਨਵਟਾਰਾ ਵਖ ਵਖ ਪੇਸ਼ੀਆਂ ਤੇ ਇਹ ਵੀ 2522 ਨੂੰ ਆਨਰੇਬਲ ਸੁਪਰੀਮ ਕੋਰਟ ਵੱਲੋਂ 412 22 ਦੇ ਰਾਹੀਂ ਕਨਸਰਨਡ ਅਫਾਲਟੀ ਜਿਹੜੀ ਸੀ ਉਹਨੂੰ ਹਦਾਇਤ ਦਿੱਤੀ ਗਈ ਕਿ ਇਸ ਭਾਈ ਰਾਜਵਾਨੇ ਸਾਹਿਬ ਦੀ ਫਾਂਸੀ ਦੀ ਸਜ਼ਾ ਦਾ 2 ਮਹੀਨਿਆਂ ਦੇ ਵਿੱਚ ਫੈਸਲਾ ਕੀਤਾ ਜਾਵੇ ਪਰ ਮੈਂ ਅਫਸੋਸ ਨਾਲ ਕਹਿੰਦਾ ਕਿ ਉਹਦੇ ਉੱਤੇ ਸਰਕਾਰ ਦੀ ਕੋਈ ਤਾਸ ਤੋਂ ਮਸਨੇ ਹੋਈ ਐਜ਼ ਇਟ ਇਜ਼ ਹੀ ਉਹ ਸਟੇਟਸ ਕੋਈ ਰਹਾ ਆ ਜਿਹੜਾ ਫੈਸਲਾ 352023 ਨੂੰ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਡਾਇਰੈਕਟਡ ਥੈਟ ਕੰਪੀਟੈਂਟ ਅਥਾਰਟੀ ਇਨ ਡਿਊ ਕੋਰਸ ਆਫ ਟਾਈਮ ਬੁਡ ਅਗੇਨ ਐਜੈਂਡ ਵੈਨ ਇਟ ਇਜ਼ ਧੀਮਡ ਨੈਸੈਸਰੀ ਮੇਕ ਡੀਲ ਵਿਦ ਦਾ ਮਾਸਿਫਿਕੇਸ਼ਨ ਐਂਡ ਟੇਕ ਅ ਫਾਰਦਰ ਡਿਸੀਜਨ ਅਕੋਰਡਿੰਗਲੀ ਰੈਟ ਪਟੀਸ਼ਨ ਜਿਹੜੀ ਇਹ ਡਿਸਪੋਜ਼ ਆਫ ਕੀਤੀ ਜਾਂਦੀ ਹੈ ਪਰ ਉਹ ਮਾਰਸੀ ਪਟੀਸ਼ਨ ਦੇ ਪੈਂਡਿੰਗ ਰਹੀ ਕੋਰਟ ਨੂੰ ਡਾਇਰੈਕਸ਼ਨ ਕੀਤੀ ਸੁਪਰੀਮ ਕੋਰਟ ਨੇ ਪਰ ਮੈਂ ਕਹਿ ਸਕਦਾ ਹਾਲੇ ਤੱਕ ਵੀ ਉਹ ਓਵੇਂ ਦੀ ਓਵੇਂ ਪਈ ਆ ਹੁਣ ਫੇਰ ਦੁਬਾਰਾ ਤੋਂ ਭਾਈ ਰਾਜਵਾਨਾ ਸਾਹਿਬ ਦੀ ਮੈਂ ਜਾ ਕੇ ਮੁਲਾਕਾਤ ਵੀ ਕਰਕੇ ਆਇਆ ਸੀ ਉਹਨਾਂ ਨੇ ਬਹੁਤ ਸਖਤੀ ਨਾਲ ਇਹ ਗੱਲ ਕਹੀ ਸੀ ਵੀ ਤੁਸੀਂ ਮੇਰਾ ਨਬਤਾਰਾ ਕਰਾਓ ਛੇਤੀ ਤੋਂ ਛੇਤੀ ਇਹਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਉਹਨੇ ਕੀਤੀ ਸੀ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਹਦਾਇਤ ਕੀਤੀ ਸੀ ਪਰ ਮੈਂ ਕਹਿ ਸਕਦਾ ਅਸੀਂ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਪਹਿਲਾਂ 11 ਮੈਂਬਰੀ ਬਣਾਈ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਬਣਾਈ ਸੀ ਤੇ ਮੈਨੂੰ ਕਹਿਣ ਵਿੱਚ ਕੋਈ ਹਰਜ ਨਹੀਂਗਾ ਕਿ ਕਮੇਟੀ ਬਣੀ ਜ਼ਰੂਰ ਪਰ ਉਹ ਕਮੇਟੀ ਦੀ ਤੋੜ ਤਾਂ ਨਾ ਦਿੱਲੀ ਵਾਲਿਆਂ ਨੇ ਉਦੋਂ ਨਾਲ ਦੀ ਨਾਲ ਕਰਦੇ ਇੱਕੋ ਮੀਟਿੰਗ ਐਸੇ ਹਾਲ ਦੇ ਵਿੱਚ ਸਾਡੀ ਹੋਈ ਸੀ ਫਿਰ ਪੰਜ ਮੈਂਬਰੀ ਦੀ ਮੀਟਿੰਗ ਵੀ ਇੱਥੇ ਚਾਰ ਪੰਜ ਸਾਡੀਆਂ ਹੋਈਆਂ ਤੇ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਕਿ ਆ ਸਾਨੂੰ ਇੱਕ ਜਿਹੜੀ ਉਹਨਾਂ ਨੇ ਹੁਣ ਸਾਨੂੰ ਇੱਕ ਭੇਜੀ ਆ ਈਮੇਲ ਕਰਕੇ ਕਿ ਕੇਸ ਇਜ਼ ਕਲੋਜ਼ਡ ਕਿ ਭਾਈ ਰਾਜੋ ਵਾਲੇ ਦਾ ਕੇਸ ਜਿਹੜਾ ਆ ਉਹ ਕਲੋਜ਼ ਕਰ ਦਿੱਤਾ ਗਿਆ ਹੁਣ ਜਿਹੜੀ ਨਵੀਂ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਚੱਲ ਰਹੀ ਆ। ਹੋਰੀਆਂ ਪੇਸ਼ੀਆਂ ਵੀ ਰੋਜ਼ ਪੈ ਰਹੀਆਂ। ਪਰ ਥੋੜੇ ਸਮੇਂ ਤੋਂ ਥੋੜੇ ਸਮੇਂ ਤੋਂ ਕਹਿਣ ਤੋਂ ਭਾਵ ਕਿ 18 ਮਾਰਚ ਡੇਟ ਫਿਕਸ ਸੀ। ਉਸ ਦਿਨ ਉਹ ਡੇਟ ਪੈ ਗਈ 8 ਅਪ੍ਰੈਲ। ਤੇ ਸਾਡੇ ਸਲੇਫ ਆਪਣੇ ਵਕੀਲ ਸਾਹਿਬ ਨੇ ਫੇਰ ਇਹ ਬੇਨਤੀ ਕੀਤੀ ਕਿ ਇਹਦੀ ਸਰਵਾਈਵ ਕੀਤੀ ਜਾਵੇ ਤੇ 8 ਅਪ੍ਰੈਲ ਪੈ ਗਈ। ਤੇ ਚਾਰ ਨੂੰ ਨਹੀਂ ਐਪਲੀਕੇਸ਼ਨ ਪਾਈ ਸੀ ਜਿਹਦੀ ਡੇਟ ਹੁਣ 24 4 2025 ਰੱਖੀ ਗਈ ਆ ਤੇ ਮੈਂ ਆ ਅੱਜ ਕਿਉਂ ਇਹ ਦੁਬਾਰਾ ਚੱਕਿਆ ਟੇਕ ਅਪ ਮੈਨੂੰ ਹੁਣ ਇੱਕ ਮੈਸੇਜ ਕਨਵੇ ਹੋਇਆ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਵੱਲੋਂ ਉਹ ਕਹਿੰਦੇ ਮੈਨੂੰ ਹੁਣ ਮੌਤ ਦੇ ਵਿੱਚ ਤੇ ਜ਼ਿੰਦਗੀ ਦੇ ਵਿੱਚ ਫਰਕ ਨਹੀਂ ਦਿਖ ਰਿਹਾ ਮੈਂ ਬਿਲਕੁਲ ਤਿਆਰ ਆ ਹੁਣ ਮੇਰਾ ਫੈਸਲਾ ਭਾਤ ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪਟੀਸ਼ਨ ਵਾਪਸ ਲਵੇ ਜਿਹੜੀ ਮਾਰਸੀ ਪਟੀਸ਼ਨ ਪਾਈ ਆ ਬਹੁਤ ਖੁੱਲ ਕੇ ਉਹਨੇ ਕਿਹਾ ਕਿ ਮੈਨੂੰ ਹੁਣ ਕੋਈ ਇਸ ਗੱਲ ਦਾ ਬਜੋਗ ਨਹੀਂ ਤੇ ਮੈਂ ਤਿਆਰ ਆ ਤੇ ਮੈਂ ਆ ਕਹਿਣਾ ਚਾਹੁੰਦਾ ਅੱਜ ਰਜੈਕਟਰ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਅਸੀਂ ਤੁਹਾਤੋਂ ਹੁਣ ਇਨਸਾਫ ਮੰਗਦੇ ਪੀਠ ਨਹੀਂ ਮੰਗਦੇ ਤੁਸੀਂ ਆਈਦਰ ਦਿਸਵੇ ਔਰ 댓ਵੇ ਜੇ ਤਾਂ ਉਹਦਾ ਫੈਸਲਾ ਤੁਹਾਨੂੰ ਲੱਗਦਾ ਵੀ ਕਿਉਂਕਿ ਮੈਂ ਬਿੱਟੂ ਸਾਹਿਬ ਉਹਨਾਂ ਦਾ ਨਾਮ ਹੈ ਪੂਰਾ ਰਮਨਵੀਰ ਜੋ ਰਮਨਵੀਰ ਸਿੰਘ ਦੇ ਬਿੱਟੂ ਉਹਨਾਂ ਨੇ ਜਦੋਂ ਸੌਹ ਚੱਕੀ ਸੀ ਤੇ ਬਹੁਤ ਜੋਸ਼ ਕਰੋਸ਼ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਂ ਇਹ ਜਿਹੜੇ ਬੰਦੀ ਸਿੰਘ ਆ ਇਹਨਾਂ ਦੇ ਬਾਬਤ ਪੂਰਾ ਜ਼ੋਰ ਨਾਲ ਕੇਸ ਟੇਕ ਅਪ ਕਰੂੰਗਾ ਇਹ ਸਾਨੂੰ ਅੱਜ ਤਾਂ ਮੁੱਦਾ ਚੱਕਣਾ ਪਿਆ ਕਿ ਭਾਈ ਰਾਜੋਵਾਲਾ ਸਾਹਿਬ ਚੜ੍ਹਦੀ ਕਲਾ ਵਿੱਚ ਆ ਕੋਈ ਮਜੂਸੀ ਨਹੀਂ ਕਿਸੇ ਬੱਕ ਦੀ ਕੋਈ ਗੱਲ ਨਹੀਂ ਜੇ ਜਿਹੜਾ ਮਰੁਕ ਇਹ ਗੱਲ ਕਹੇ ਕਿ ਮੈਨੂੰ ਮੌਤ ਦੇ ਵਿੱਚ ਦੇ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਦਿੱਤਾ ਤੇ ਸਮਝ ਲੈਣਾ ਚਾਹੀਦਾ ਕਿ ਹੁਣ ਇਹ ਭਾਰਤ ਦੇ ਸ਼ਾਸਕ ਜਿਹੜੇ ਆ ਇਹ ਫੈਸਲਾ ਕਰਨ ਅਸੀਂ ਇਨਸਾਫ ਮੰਗਦੇ ਆ ਭੀਖ ਨਹੀਂ ਮੰਗਦੇ ਚਲੋ 2019 ਦੀ ਤੁਸੀਂ ਖਾਸ ਕਰਦੀ ਖਤਮ ਹੋਈ ਕਹਾਣੀ ਤੇ ਹੁਣ ਇੰਨੇ ਲੰਮੇ ਸਮੇਂ ਦਾ ਜਿਹੜਾ 2007 ਤੋਂ 18 ਸਾਲ ਹੋ ਗਏ ਫਾਂਸੀ ਦੀ ਚੌਕੀ ਦੇ ਵਿੱਚ ਬੰਦ ਹੋਇਆ ਉਹਨੂੰ ਭਾਈ ਜਤਾਰ ਸਿੰਘ ਹਵਾਰਾ ਉਹਨਾਂ ਦੀ ਉਮਰ ਕਾਇਦ ਹੋ ਗਈ ਸੀ। ਬਾਕੀ ਭਾਈ ਲਖਵਿੰਦਰ ਸਿੰਘ ਚਲੋ ਜਮਾਨ ਤੇ ਆ ਗਏ। ਉਹਨਾਂ ਦੇ ਨਾਲ ਭਾਈ ਅਵਤਾਰ ਸਿੰਘ ਦੀ ਤਾਰਾ ਮੇਰਾ ਕਹਿਣ ਤੋਂ ਭਾਵ ਕਿ ਅੱਜ ਅਸੀਂ ਮੰਗ ਕਰਦੇ ਹਾਂ ਕਿ ਔਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਵੀ ਦੋ ਵਾਰੀ ਪਹਿਲਾਂ ਵੀ ਇਹਨਾਂ ਨੂੰ ਤਾੜਨਾ ਕਰ ਚੁੱਕੀ ਆ। ਹੁਣ 18 ਮਾਰਚ ਦੇ ਤਾੜਨਾ ਕੀਤੀ ਸੀ ਤਾਂ ਵੀ ਕੋਈ ਫਰਕ ਨਹੀਂ ਪਿਆ। ਇਹ ਅਨਸਾਬ ਕੀਤਾ ਜਾਵੇ ਤੇ ਭਾਰਤ ਸਰਕਾਰ ਨੂੰ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਭਾਈ ਰਾਜਵਾਨਾ ਸਾਹਿਬ ਦਾ ਤੇ ਬੰਦੀ ਸਿੰਘਾਂ ਦਾ ਤੇ ਚੇਚੇ ਤੌਰ ਤੇ ਭਾਈ ਰਾਜਵਾਨਾ ਸਾਹਿਬ ਦਾ ਜਿਹੜਾ ਇਹ ਤੇ ਮੈਂ ਤਾਂ ਫੋਕਸ ਕਰ ਰਿਹਾ ਉਹਨਾਂ ਨੇ ਚੇਚੇ ਤੌਰ ਤੇ ਮੈਨੂੰ ਕਨਵੇ ਕੀਤਾ ਕਿ ਇਹਦੇ ਉੱਤੇ ਤੁਰੰਤ ਫੈਸਲਾ ਜੜਾਇਓ ਉਹ ਮੇਰਾ ਕਰ ਦਿੱਤਾ ਜਾਵੇ ਸੋ ਦੂਸਰੀ ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਮੈਂ ਮੀਟਿੰਗ ਕੀਤੀ ਸੀ ਇਥੇ ਪ੍ਰੈਸ ਕਾਨਫਰੰਸ ਨਹੀਂ ਮੈਂ ਇਕੱਲੇ ਨੇ ਉਹ ਵੀਡੀਓ ਪਾਈ ਸੀ ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਯੁਕਤੀ ਦਾ ਵਿਧੀ ਵਿਵਧਾਨ ਉਹਦੇ ਬਾਰੇ ਲੋਕਾਂ ਤੋਂ ਸੁਝਾਅ ਮੰਗੇ ਸੀ ਤੇ ਜਿਹੜੀ 20 ਤਰੀਕ ਅਸੀਂ ਫਿਕਸ ਕੀਤੀ ਆ ਬਹੁਤ ਸਾਰਿਆਂ ਦੇ ਆ ਸਾਡੇ ਕੋਲ ਲਿਸਟ ਆ ਜਿਹੜੇ ਜਿਨ੍ਹਾਂ ਦੇ ਸੁਝਾਅ ਆਏ ਆ ਪਰ ਫੇਰ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਹਨਾਂ ਨੇ ਹਾਲੇ ਘੱਟ ਸੁਝਾਅ ਭੇਜੇ ਆ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਨਾ ਕਿ ਛਿੜੀ ਅਦਾਲਤ ਤੱਕ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ ਸੁਪਰੀਮ ਸੰਸਥਾ ਆ ਇਹ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਐਕਟ ਨਾਲ ਸੰਬੰਧਿਤ ਆ ਤੇ ਉਹ ਵਿਧੀ ਵਿਧਾਨ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਵਿਊ ਦੇ ਵਿੱਚ ਰਹਿ ਕੇ ਬਣਨਾ ਪਰ ਉਹਦੀ ਨਿਯੁਕਤੀ ਤੇ ਉਹਦੀ ਆਪਣੇ ਜਦੋਂ ਆਪਾਂ ਕਈ ਵਾਰੀ ਕਹਿ ਦਿੰਦੇ ਜੀ ਹਟਾ ਦਿੱਤੇ ਗਏ ਉਹਦੇ ਸਾਰੇ ਲਈ ਮੈਂ ਬੇਨਤੀ ਕਰਦਾ ਹਾਂ ਤੁਹਾਨੂੰ ਪੱਤਰਕਾਰਾਂ ਨੂੰ ਵੀ ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਹੋ ਸੋ ਉਹ ਵਿਵਿਧਾਨ ਬਣਾਉਣ ਲਈ ਸ਼ਾਇਦ ਸਾਨੂੰ ਤਰੀਕ ਹੋਰ ਲੰਬੀ ਕਰਨੀ ਪਵੇ ਕਿਉਂਕਿ ਆ ਸਾਡੇ ਕੋਲ ਜਿੰਨੇ ਕਾਰੇ ਆ ਇਹ ਅੱਜ ਈਮੇਲ ਤੋਂ ਅਸੀਂ ਕੱਢ ਕੇ ਸਾਰੇ ਆਪਣੇ ਫੋਟਾਬ ਕੀਤੇ ਆ ਸੋ ਇਹਦੇ ਵਿੱਚ ਵੀ ਮੈਂ ਸਮਝਦਾ ਕਿਉਂਕਿ ਸੰਸਤਾ ਸਰਮੌਰਿਆ ਤੇ ਸ਼ਰੌਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਫਰਮਾਨ ਦੇ ਨਾਲ ਸੰਬੰਧਿਤ ਸਾਰੇ ਪੱਖ ਸਹਿਬਾਨਾਂ ਦੇ ਗੁੰਬਦ ਵੀ ਆ ਸੋ ਇਸ ਕਰਕੇ ਮੈਂ ਤੁਹਾਨੂੰ ਤੇ ਬਾਕੀ ਸੰਗਤ ਨੂੰ ਬੇਨਤੀ ਕਰਦਾ ਹਾਂ ਵੱਧ ਤੋਂ ਵੱਧ ਆਪਣੇ ਜਿਹੜੇ ਸੁਝਾਅ ਭੇਜੇ ਜਾ। ਦੂਸਰਾ ਕਿਉਂਕਿ ਮਗਹੀਾਈ ਬਹੁਤ ਹੋ ਗਈ ਆ ਤੇ ਆਮ ਸਾਰਿਆਂ ਦਾ ਹੀ ਇਹ ਹੁੰਦਾ ਜੋਰ ਕਿ ਸਾਨੂੰ ਕੋ ਮਗਹੀਾਈ ਪਤਾ ਦਿੱਤਾ ਜਾਵੇ। ਪਿਛਲੇ ਸਾਲ ਵੀ ਮੁਲਾਜ਼ਮਾਂ ਨੂੰ ਮਗਹੀਾਈ ਪਤਾ ਦਿੱਤਾ ਗਿਆ। 36 ਬਾਰ ਹਾਲ ਦੀ ਘੜੀ 4% ਇਹਨਾਂ ਨੂੰ ਜਿਹੜਾ ਉਹ ਮਗਿਹਾਈ ਪੱਤਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਕਿਉਂਕਿ ਹਾਲੇ ਸਾਲ ਸਾਰਾ ਪਿਆ ਆ ਤੇ ਕਈ ਵਾਰੀ ਫੇ ਆਪਾਂ ਆਸਾਂ ਵੱਡੀਆਂ ਰੱਖਦੇ ਪਰ ਮੇਰਾ ਕਰਨ ਕੰਮ ਕਰਨ ਦਾ ਤੇ ਢੰਗ ਤਰੀਕਾ ਜਿਹੜਾ ਵਕੜਾ ਕਿਉਂਕਿ ਐਜੂਕੇਸ਼ਨ ਦੇ ਅਧਾਰੇ ਆ ਪਿੱਛੇ ਹੁਣ ਆਪਾਂ ਬਜਟ ਪੇਸ਼ ਕੀਤਾ ਤੇ ਬਜਟ ਦੇ ਵਿੱਚ ਐਜੂਕੇਸ਼ਨ ਆਧਾਰਿਆਂ ਦਾ ਅੱਜ ਵੀ ਸਾਡੇ ਤੇ ਵੱਡਾ ਬੋਝ ਖੜਾ ਬੋਝ ਨੂੰ ਅਸੀਂ ਚੱਕ ਵੀ ਨਹੀਂ ਆ ਕੋਈ ਇਹਦੇ ਵਿੱਚ ਕੋਈ ਚਿੰਤਾ ਦੀ ਗੱਲ ਨਹੀਂ ਸਾਰੇ ਅਪਡੇਟ ਆ ਅਧਾਰੇ ਸਾਰੇ ਪਰ ਫਿਰ ਵੀ ਵੱਡਾ ਜਿਹੜਾ ਬਜਟ ਦਾ ਹਿੱਸਾ ਉੱਥੇ ਚਲਿਆ ਜਾਂਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ ਗੱਲ ਕੇ ਅਰਦਾਸ ਕਰੀਏ ਕਿ ਜਿਹੜੇ ਬੰਦੀ ਸਿੰਘ ਆ ਇਹ ਗੁਰੂ ਸਾਹਿਬ ਦੀ ਕਿਰਪਾ ਕਰਨ ਮਾਨਸ ਪਤਿਆ ਵਾਉਣ ਤੇ ਚੇਚੇ ਤੌਰ ਤੇ ਭਾਈ ਰਾਜੋਵਾਨੇ ਸਾਹਿਬ ਦੇ ਕੇਸ ਦੇ ਵਿੱਚ ਕਿ ਜਿਹੜੇ ਇਨਸਾਫ ਮੰਗਦੇ ਆ ਤੇ ਅਸੀਂ ਵੀ ਇਨਸਾਫ ਹੀ ਮੰਗਦੇ ਆ ਪਰ ਉਹ ਕਹਿੰਦੇ ਬਈ ਮਾਰਸੀ ਪੋਜੀਸ਼ਨ ਵਾਪਸ ਲਾਓ ਪਰ ਉਹ ਪਹਿਲਾਂ ਵੀ ਉਹਨੇ ਕਿਹਾ ਸੀ ਕਿਉਂਕਿ ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਜੇ ਮਾਰਸੀ ਪੋਜੀਸ਼ਨ ਵਾਪਸ ਵੀ ਲੈ ਲਈ ਕਰਨਾ ਨਹੀਂ ਫੇਰ ਵੀ ਕੁਝ ਨਹੀਂ ਪਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਬਧੇਰੇ ਵਿਚਾਰ ਲਈ ਇਹਤੇ ਵੀ ਵਿਚਾਰ ਕਰੂਗੀ ਪਰ ਇਹ ਮੰਗ ਕਰਦੇ ਆ ਕਿ ਤੁਰੰਤ ਭਾਰਤ ਸਰਕਾਰ ਇਹਦੇ ਉੱਤੇ ਆਪਣਾ ਫੈਸਲਾ ਲਵੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਪਹਿਲਾਂ ਜੁਆਨਾ ਦੀ ਮੱਥੀ ਪਛਲੀ ਜੋ ਪਛੀੜੀ ਗੱਲ ਕਰਦੇ ਸੀ ਲੋਕਾਂ ਨੇ ਸੰਤਾ ਤੋਂ ਸੁਝਾਅ ਦੋਗੇ ਸੀ ਕਿ ਇਸ ਤਰ੍ਹਾਂ ਦੇ ਸੁਝਾਅ ਆਏ ਸੀ ਸੁਝਾਅ ਤਾਂ ਆਜ ਵੀ ਆਉਂਦੇ ਆ ਪਰ ਕਿਉਂਕਿ ਅਸੀਂ ਮੁੜ ਕੇ ਸੁਪਰੀਮ ਕੋਰਟ ਨੂੰ ਭਾਈ ਸਾਹਿਬ ਮੂਵ ਹੋ ਗਏ ਸੀ ਤੇ ਆਪਾਂ ਇਹ ਤਰਾਂਤੇ ਨੂੰ ਜਿਹੜਾ ਆ ਤੇ ਸੁਪਰੀਮ ਕੋਰਟ ਨੇ ਇੱਕ ਦੋ ਵਾਰੀ ਉਹਨਾਂ ਨੂੰ ਬਹੁਤ ਜ਼ੋਰ ਨਾਲ ਕਿਹਾ ਵੀ ਇਹ ਤੁਸੀਂ ਫੈਸਲਾ ਕਿਉਂ ਨਹੀਂ ਲੈਂਦੇ ਤੇ ਹੁਣ ਵੀ ਆ 24 ਤਰੀਕ ਹੈਗੀ ਆ 24 ਨੂੰ ਪਤਾ ਲੱਗ ਜੇ ਸਪਰੀਮ ਕੋਰਟ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਬਿਜਲੀ ਵਿਧਾਨ ਸਭਾ ਕੋਲੇ ਕੋਲੇ ਸਟੈਪ ਬਣਾਏ ਜਾਣੇ ਨੇ ਜਿਹੜੇ ਬਿਜਲੀ ਵਿਧਾਨ ਦੇ ਲਈ ਦੇਖੋ ਪਹਿਲਾਂ ਤਾਂ ਮੈਂ ਸਾਰੇ ਨੂੰ ਬੈਂਕੀ ਕਰਦਾ ਦੇਖੋ ਇਹ ਬਾਅਦ ਦਾ ਕੰਮ ਆ ਪਹਿਲਾਂ ਤਾਂ ਸੁਝਾਅ ਆਪਣੇ ਦਿੱਤੇ ਜਾਣ ਸੁਝਾਵਾਂ ਨੂੰ ਇੱਕ ਕਮੇਟੀ ਬਣਾ ਲਾਂਗੇ ਉਹ ਸਿਰਫ ਸੁਝਾਵਾਂ ਨੂੰ ਪੱਕੀ ਨਹੀਂ ਹੋਗੀ ਉਹ ਸੁਝਾਅ ਜਿਹੜੇ ਆ ਸਾਰਾ ਉਹਨਾਂ ਦਾ ਮਲਾਂਕਣ ਕਰਾਂਗੇ ਉਹ ਮਲਾਂਕਣ ਦੇ ਵਿੱਚੋਂ ਫਿਰ ਥੋੜਾ ਥੋੜਾ ਕੱਢਦਾ ਕੱਢਦੇ ਅਖੀਰ ਕਿਸੇ ਆਪਾਂ ਫਿਰ ਸਿੰਘ ਸਾਹਿਬ ਨੂੰ ਨਿਕਲ ਸਿੱਖੀ ਦੇ ਪ੍ਰਚਾਰਕ ਸਾਹਿਬ ਨੇ ਮੈਸੇਜ ਕੀਤੀ ਹੈ ਸ਼੍ਰੋਮਣੀ ਕਮੇਟੀ ਉੱਤੇ ਕੀ ਰੋਲ ਉਦਾ ਕਰ ਸਕਦੇ ਦੇਖੋ ਸਾਡਾ ਇਹ ਸਿੰਘ ਸਾਹਿਬਾਂ ਦਾ ਆਪਣਾ ਵੱਖਰਾ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਬੰਗਿਆ ਆ ਆ ਮੈਂ ਦੱਸਿਆ ਤੁਹਾਨੂੰ ਕਿ 13258 ਪੁਰਾਣੀ ਇਹ ਅਮਰ ਸਿਆਕੇ ਗਏ ਵਿਸਾਖੀ ਤੇ ਤੇ ਮੇਰੇ ਆਪ ਦੇ ਹਲਕੇ 'ਚ 20 ਤਰੀਕ ਨੂੰ ਵੱਡਾ ਅਮਰ ਸੰਚਾਰ ਹੋ ਰਿਹਾ ਕਲਰ ਆਪਣੇ ਬਾਬਾ ਭਗੀਰ ਸਿੰਘ ਦੀ ਸਮਾਧ ਹਰਿਆਣੇ ਦੇਕੇ ਸਿੰਘ ਸਾਹਿਬ ਮੁਬਾਰਕ ਆ ਉਹ ਆਪਣੇ ਤੌਰ ਤੇ ਕਰਨ ਪਰ ਸ਼ੋਮਣੀ ਗੁਰਦੁਆਰਾ ਪਰਮਤਮਕ ਕਮੇਟੀ ਆਪ ਵੀ ਸਮਰਥਿਆ ਸਾਡੇ ਕੋਲ ਇੰਨੇ ਹਾਲੇ ਵਿੱਚ ਵੀ ਦੇਖਣਾ ਉਧਰ ਵੀ ਅਮਰ ਸੰਚਾਰ ਹੋ ਰਹੇ ਆ इवन ਸਾਡੇ ਪੰਜਾਬੋਂ ਬਾਹਰ ਉਹ ਵੀ ਵੱਡੇ ਪੱਧਰ ਤੇ ਅਮਰ ਸੰਚਾਰ ਹੋ ਰਹੇ ਆ ਸਿੰਘ ਸਾਹਿਬ ਵੀ ਆਪਣੇ ਤੌਰ ਤੇ ਕਰਨ ਕਿਉਂਕਿ ਮੈਂ ਸਮਝਦਾ ਸਿੱਖਾਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਸੰਪਰਦਾਵਾਂ ਜਿਹੜੀਆਂ ਉਹ ਵੀ ਅਮਰ ਸੰਚਾਰ ਕਰਨੀਆਂ ਤੇ ਸਾਡਾ ਹਮੇਸ਼ਾ ਅਮਰ ਸੰਚਾਰ ਦੇ ਵਿੱਚ ਹਮੇਸ਼ਾ ਸਾਰਿਆਂ ਦਾ ਸਹਿਯੋਗ ਰਿਹਾ ਅਸੀਂ ਤਾਂ ਕਈ ਵਾਰੀ ਜਿੱਥੇ ਨਹੀਂ ਲੋੜ ਤੋਂ ਹੁੰਦੇ ਉਸੇ ਕਾਰ ਵੀ ਫ੍ਰੀ ਭੇਜਦੇ ਆ ਲੋੜ ਅਨਸਾਰ ਜੇ ਕੋਈ ਸਾ ਤੋਂ ਮੰਗਦਾ ਅਸੀਂ ਫ੍ਰੀ ਭੇਜ ਦਿੰਦੇ ਆ ਕਾਰ ਸਾਰੀ ਉਹਦਾ ਕੀ ਚੱਲਦੀ ਗੱਲ ਕਿ ਤੁਸੀਂ ਕਿਹਾ ਕਿ ਜਿਹੜਾ ਬਿਜਲੀ ਵਿਧਾਨ ਵਧਾ ਕੇ ਸ੍ਰੀ ਹਾਟਕ ਕਿਸੇ ਤੋਂ ਜਿੰਨੇ ਜਲਦੀ ਦੇਖੋ ਹਰ ਇੱਕ ਬੰਦੇ ਦੀ ਆਪਣੀ ਆਪਣੀ ਰਾਏ ਆ ਕੋਈ ਕਿਸ ਤਰ੍ਹਾਂ ਦੀ ਰਾਏ ਦਿੰਦਾ ਕੋਈ ਕਿਸ ਤਰ੍ਹਾਂ ਦਾ ਗੱਲ ਮੈਂ ਹੱਲੇ ਸਾਡਾ ਤੇ ਇਹ ਵੀ ਜੇ ਤੁਸੀਂ ਆਸ ਰੱਖੋ ਕੋਈ ਨਾ ਕੁਝ ਜੀ ਇਹ ਤੁਸੀਂ ਮੰਤਰੀ ਸਾਹਿਬ ਦੀ ਇੱਕ ਵੀਡੀਓ ਆਰਨੀ ਸਨਿਤੀ ਬਾਰੇ ਉਹਨੂੰ ਲੱਗਦਾ ਕਿ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ ਕਿਉਂਕਿ ਇਹ ਵਿਧਾਨ ਸਭਾ ਦਾ ਮਸਲਾ ਹੈ ਦੇਖੋ ਮੈਂ ਪਹਿਲਾਂ ਵੀ ਕਹਿ ਰਿਹਾ ਹਾਂ ਤੇ ਕਦੋਂ ਸਾਡੇ ਪੂਰੇ ਜੋਰ ਦੇ ਨਾਲ ਵਿਰੋਧ ਕੀਤਾ ਸੀ ਮੰਤਰੀ ਦੇ ਆਉਂਦੇ ਇਹ ਸੱਚ ਹੈ ਨਾ ਜੇ ਹੁਣ ਮੈਂ ਅਕਸਾਈ ਦੀ ਕਾਮਸ਼ਾਹਵਣੀ ਕਮੇਟੀ ਨੇ ਫੈਸਲੇ ਕਰਨੇ ਆ ਜਾਂ ਹੋਰ ਕੋ ਫੈਸਲੇ ਲੋਕਲ ਬੋਡੀ ਦੇ ਕਰਨੇ ਤੇ ਸ਼ੋਮਣੀ ਕਮੇਟੀ ਕਰੂਗੀ ਇਹ ਇੱਕ ਜੂਰਿਸਡਿਕਸ਼ਨ ਹੈ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇੱਕ ਐਕਟ ਹੈ ਤੇ ਉਹ ਪਾਰਲੀਮੈਂਟਿਕਲੀ ਡਿਸਕਸ ਹੋਣਾ ਉਹ ਸਾਡੇ ਕੋਲ ਸ਼ੋਮਣੀ ਕਮੇਟੀ ਆਪਣੇ ਪਈ ਹੈ ਜਿਹੜੀ ਸਾਰੇ ਫੈਸਲੇ ਕਰਦੀ ਆ ਸੋ ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਇਦਾਂ ਦੇ ਜਿਹੜੇ ਵਿਵਾਦਕ ਤੌਰ ਤੇ ਨਹੀਂ ਮੈਂ ਕਹਿ ਸਕਦਾ ਕੋਈ ਅਧਿਕਾਰ ਹੀ ਨਹੀਂ ਉਹਨਾਂ ਨੂੰ ਉਹਨੂੰ ਆਪਣੀ ਅਸੈਂਬਲੀ ਦੇ ਵਿੱਚ ਚੱਕਣ ਦਾ ਕੋਈ ਅਧਿਕਾਰ ਨਹੀਂ ਤੇ ਸਾਡਾ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣਾ ਪ੍ਰਬੰਧ ਕਰਦਾ ਹੈ ਆਦੋਂ ਲੋਕ ਦਾ ਦੇਖੋ ਸਿੱਖ ਕੌਮ ਤੇ ਖਾਸ ਕਰਕੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ੋਮਣੀ ਕਾਲੀ ਦਰਗਾਹ ਇਹ ਹਮੇਸ਼ਾ ਮਿਨੋਰਟੀ ਲਈ ਤੇ ਮਿਨੋਰਟੀ ਦੇ ਹੱਕਾਂ ਲਈ ਲੜਦਾ ਰਿਹਾ ਅੱਜ ਵੀ ਅਸੀਂ ਤੁਸੀਂ ਦੇਖਿਆ ਹੋਣਾ ਪਿਛਲੇ ਬਜਟ ਵਿਲਾਸ ਦੇ ਵਿੱਚ ਅਸੀਂ ਇਸ ਐਕਟ ਦਾ ਵਿਰੋਧ ਕੀਤਾ ਪਰ ਕਿਉਂਕਿ ਮжоਰਿਟੀ ਹੋਣ ਕਰਕੇ ਉਹ ਪਾਸ ਤਾਂ ਕਰਵਾ ਗਏ ਦੋਨਾਂ ਹੌਸਾਂ ਦੇ ਵਿੱਚ ਪਰ ਮੈਂ ਸਮਝਦਾ ਕਿ ਇਹ ਮਿਨੋਰਟੀ ਤੇ ਸਿੱਧਾ ਹਮਲਾ ਜਿਹਦੇ ਤੋਂ ਪਾਰ ਸਰਕਾਰ ਨੂੰ ਵੀ ਬੇਨਤੀ ਆ ਗਰੀਬ ਕਰਨਾ ਚਾਹੀਦਾ ਹਾ ਜੇ ਕੋ ਘਰ ਨੇ ਵੀ ਆ ਤਰਮੀਮ ਤੇ ਪਹਿਲਾਂ ਉਹਨਾਂ ਨੂੰ ਉਸ ਕਮਿਊਨਿਟੀ ਨੂੰ ਕੰਫੀਡੈਂਸ ਚ ਲੈ ਲੈਣ ਸੋ ਦੈਟ ਜਿੱਥੇ ਜਿੱਥੇ ਕਿਤੇ ਕੋ ਖਾਸਾ ਹੈਗਾ ਆ ਉਹ ਆਪਣਾ ਦੂਰ ਹੋ ਜਾਏ ਸਾਹਿਬ ਜੀ 350 77 ਦੇ ਸਮਾਂ ਕਰੂੰਗਾ ਹੋਰੇ ਜੀ 550 ਸਾਲਾਂ ਦੇ ਸਾਡੇ 18 ਤਰੀਕ ਤੋਂ 300 ਰੁਪਏ ਸੌਰੀ 350 ਸਾਲਾਂ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੀਸਗੰਧ ਵਿਖੇ ਉਹ ਆਪਾਂ ਸਿੱਧੇ ਤੋਂ Gorbov ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਜਦੇਵਾਲਾ ਜੀ ਦਾ 350 ਸਾਲਾਂ ਤੇ ਨਾਲ ਸਹਬ ਕਲਗੀਧਰ ਪਾਤਸ਼ਾਹ ਧੰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 350 ਸਾਲਾਂ ਗੁਰਤਾ ਗੱਦੀ ਦੇ ਇਸ ਇਹ ਸਾਰੇ ਸਮਾਗਮ ਜਿਹੜੇ ਆ ਇਹਨਾਂ ਦੀ ਸ਼ੁਰੂਆਤ ਅਸੀਂ ਕਰ ਦੇਣੀ ਆ ਹੁਣ 18 ਤਰੀਕ ਤੋਂ ਉਹਦੇ ਸਬੰਧ ਵਿੱਚ ਵੱਡੀ ਸਾਬ ਕਮੇਟੀ ਵੀ ਬਣਾਈ ਆ ਤੇ ਅਸੀਂ 5 ਕਰੋੜ ਰੁਪਈਆ ਉਹਦੇ ਦੇ ਬਜਟ ਦੇ ਵਿੱਚ ਰਾਖਵਾ ਵੀ ਰੱਖਿਆ ਉਦੋਂ ਇੱਕ ਵੱਡਾ ਨਗਰ ਕੀਰਤਨ ਉਹ ਸ਼੍ਰੀਨਗਰ ਤੋਂ ਤੇ ਦੂਜਾ ਸਾਂਮ ਤੋਂ ਕਿਉਂਕਿ ਨਗਰ ਕੀਰਤਨ ਦੇ ਨਾਲ ਸਾਰੇ ਪ੍ਰਚਾਰਕ ਹੁੰਦੇ ਆ ਪ੍ਰੇਰਨਾ ਵੀ ਹੁੰਦੀ ਆ ਉਦੋਂ ਅਲਾਵਾ ਅਸੀਂ ਹੋਰ ਵੀ ਪ੍ਰੋਗਰਾਮ ਲਿਖੇ ਆ ਜਿਹੜੇ ਸਮੇਂ-ਸਮੇਂ ਸਰ ਤੁਹਾਡੇ ਰੂਬਰੂ ਕਰਦੇ ਰਹਾਂਗੇ ਕਿਉਂਕਿ 350 ਸਾਲ ਆਇਆ ਤੇ ਅਸੀਂ ਚਾਹੁੰਦੇ ਪੀਆ ਵੀ 350 ਸਾਲਾ ਮਨਾਈਏ ਨਾ ਕੋਈ ਬਸਾਈਏ ਵੀ ਕੋਈ ਲੋਕਾਂ ਦੇ ਮਨਾਂ ਦੇ ਵਿੱਚ ਵਸ ਵੀ ਜਾਵੇ ਬਸੇ ਕੀ ਕਿ ਜਿਹੜਾ ਸਤਗੁਰੂ ਜੀ ਨੇ 350 ਸਾਲ ਪਹਿਲਾਂ ਦੂਸਰਿਆਂ ਲਈ ਬਲੀਦਾਨ ਦੇ ਕੇ ਤੇ ਉਹਨਾਂ ਦੇ ਧਰਮ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ ਇਹ ਅੱਜ ਵੀ ਸਾਨੂੰ ਸੰਦੇਸ਼ ਜਿਹੜਾ ਘਰ-ਘਰ ਦੇ ਵਿੱਚ ਜਿਹੜਾ ਆ ਉਹ ਜਾਣਾ ਚਾਹੀਦਾ ਤੈਨੂੰ ਪੰਜਾਬਾਂ ਨੂੰ ਬਾਬਾ ਪਾ ਕੇ ਸਿੰਘ ਦੇ ਖਿਲਾਫ ਇੱਕ ਸ਼ਿਕਾਇਤ ਆਈ ਹੈ ਤੁਹਾਨੂੰ ਕੀ ਉਹਦੀ ਪੜਤਾਲ ਕਰੋਗੇ ਜੇ ਮੇਰੇ ਕੋਲ ਅੱਜ ਜੇ ਮੇਰੇ ਕੋਲ ਆਉਗੇ ਫਿਰ ਮੈਂ ਕੋ ਕਰੂੰਗਾ ਉਹ ਤਾਂ ਜੀ ਇਕੱਲੇ ਦਾ ਇਲਾਜ ਸੀਗਾ ਆਪ ਜੀ ਕਿਹਦੇ ਕਾਰਨ ਖਾਬ ਵੀ ਹੋ ਸਕਿਆ ਅਫਵਾਸ ਫੈਲਦੀ ਦੀ ਪ੍ਰਧਾਨ ਜੀ ਮੇਰੇ ਮੇਰੀ ਬੇਨਤੀ ਸਾਨੂੰ ਦੇਖੋ ਆ ਮੈਂ ਤਾਂ ਹੁਣ ਵਿੱਚ ਲਾ ਕੇ ਬੈਠਾ ਇਹ ਦਿੱਕ ਨਹੀਂ ਪ੍ਰੋਬਲਮ ਸੀ ਮੈਂ ਤੁਹਾਨੂੰ